ਜੁਲੀਨਦਰਾ ਬਲਦੇਵ ਸਿੰਘ ਸਰਸਾ ਔਰ ਲੋਕ ਭਲਾ ਇਨਸਾਫ ਵੈਲਫੇਅਰ ਸਾਟੀ ਵੈਸੇ ਬੀਕੇ ਯੂ ਸਰਸੇ ਦੇ ਨਾਲ ਇਹ ਵੀ ਦੇਖੋ ਕਿ ਬਾਲੀਵੁੱਡ 스타 ਜਾਂ ਐਮਕੇ ਜਿਹੜੀ ਬਣੀ ਹੈ ਫਿਲਮੀ ਹੀਰੋਇਨ ਚੜ ਜਾਣਾ ਔਰ ਉਹਦੇ ਚੰਡੀਗੜ੍ਹ ਮੂਹ ਦਾ ਚਪੇੜ ਮਾਰੀ ਗਈ ਹੈ ਇੱਕ ਮਹਿਲਾ ਉੱਥਾਂ ਤੇ ਕੰਗਣਾ ਰੌਦ ਦੇ ਜਿਹੜੀ ਚਪੇੜ ਵੱਜੀ ਆ ਇਹ ਕਿਉਂ ਵੱਜੀ ਇਹਦਾ ਕਾਰਨ ਕੀ ਹੈ ਇਹ ਇੱਕ ਔਰਤ ਹੋਣ ਦੇ ਨਾਤੇ ਜੋ ਕੁਝ ਇਹ ਕਿਸਾਨੀ ਸੰਘਰਸ਼ ਦੇ ਖਿਲਾਫ ਸਾਡੀਆਂ ਬਜ਼ੁਰਗ ਔਰਤਾਂ ਨੂੰ ਇਹ ਕਹਿੰਦੀ ਸੀ ਕਿਰਾਏ ਤੇ ਲੈਂਦੀਆਂ ਨੇ ਇਹ 100-100 ਰੁਪਏ ਦਿਹਾੜੀ ਤੇ ਲੈਂਦੀਆਂ ਨੇ ਇਹ ਕੀ ਕੁਛ ਬੋਲਦੀ ਰਹੀ ਆ ਇਹ ਕਿਸਾਨਾਂ ਨੂੰ ਕੀ ਕੁਛ ਬੋਲਦੀ ਰਹੀ ਆ ਇਹਨੇ ਕਿਹੜਾ ਰਵੇ ਕਿਸਾਨ ਜਣਾਓ ਅੰਨ ਦਾਤਾ ਕਿਹਾ ਜਾਂਦਾ ਹੈ ਕਿਸਾਨ ਨੂੰ ਦੇਸ਼ ਦੀ ਰੀੜ ਦੀ ਹੱਡੀ ਮੰਨਿਆ ਜਾਂਦਾ ਹੈ ਤੇ ਕਿਸਾਨ ਆਪਣੀਆਂ ਹੱਕੀ ਮੰਗਾਂ ਵਾਸਤੇ ਜਦੋਂ ਗਿਆ ਸੀ ਤੇ ਉਹਨਾਂ ਦੀ ਆਵਾਜ਼ ਬੰਨ ਦੀ بجائے ਇਹਦਾ ਫਰਜ ਇਹ ਬਣਦਾ ਸੀ ਕਿ ਇਹ ਕਿਸਾਨਾਂ ਦੀ ਗੱਲ ਕਰਦੀ ਤੇ ਕਿਸਾਨਾਂ ਦੀ ਗੱਲ ਕਰਨ ਦੀ بجائے ਇਹ ਸਾਡੇ ਖਰਾਬ ਬੋਲਦੀ ਰਹੀ ਆ ਔਰ ਸਾਡੇ ਜਿਹੜੇ ਨੌਜਵਾਨ ਸਾਡੇ 750 ਕਿਸਾਨ ਸਾਡਾ ਉਦੋਂ ਚੀਜ਼ ਹੋ ਗਿਆ ਜਿਹੜੇ ਲਖੀਨਪੁਰ ਖੀਰੀ ਵਾਲੇ ਉਹਨਾਂ ਦਾ ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਜਿੱਥੇ ਚਾਰ ਕਿਸਾਨ ਜਿਹੜੇ ਸੀ ਉਹ ਗੱਡੀਆਂ ਤਲੇ ਦੜੜ ਕੇ ਮਾਰੇ ਗਏ ਉੱਥੇ ਨਾਲ ਇੱਕ ਪੱਤਰਕਾਰ ਜਿਹੜਾ ਸੀ ਉਹ ਵੀ ਸ਼ਹੀਦ ਕੀਤਾ ਗਿਆ ਸਾਡੇ ਕਿਸਾਨ ਸ਼ਹੀਦ ਕੀਤੇ ਗਏ ਇਹ ਜਿਹੜਾ ਸਭ ਕੁਝ ਹੋਇਆ ਇਸ ਔਰਤ ਨੇ ਕਦੇ ਇਹ ਦੱਸੋ ਵੀ ਜੇ ਸਾਡੇ ਹੱਕ ਜ ਨਹੀਂ ਤੇ ਜਿਹੜੀਆਂ ਔਰਤ ਪਹਿਲਵਾਨ ਸਨ ਜਿਨ੍ਹਾਂ ਨੇ ਦੇਸ਼ ਦਾ ਨਾਂ ਰੋਸ਼ਨ ਕੀਤਾ ਸੀ ਕਿਤੇ ਉਹਨਾਂ ਦੇ ਅੱਖ ਚ ਵੀ ਕਿਤੇ ਬੋਲੀ ਸੀ ਇਹ ਅੱਜ ਤੱਕ ਉਸ ਪਾਰਟੀ ਦੇ ਨਾਲ ਰਹਿ ਕੇ ਜਿਨ੍ਹਾਂ ਨੇ ਮਤਲਬ ਕਿ ਘੱਟ ਗਿਣਤੀਆਂ ਦੇ ਉੱਤੇ ਹਮਲੇ ਕਿਸਾਨਾਂ ਦੇ ਉੱਤੇ ਹਮਲੇ ਆਮ ਮਜ਼ਦੂਰਾਂ ਤੇ ਹਮਲੇ ਔਰ ਜਿਹੜੀਆਂ ਮਾਸੂਮ ਲੜਕੀਆਂ ਦਲਿਤ ਪਰਿਵਾਰਾਂ ਦੀਆਂ ਲੜਕੀਆਂ ਉਹਨਾਂ ਤੇ ਬਲਾਤਕਾਰ ਕਰਕੇ ਉਹਨਾਂ ਦੀਆਂ ਡੱਡ ਬਾਡੀਆਂ ਵੀ ਉਹਨਾਂ ਦੇ ਪਰਿਵਾਰਾਂ ਉਹਨਾਂ ਦਿੱਤੀਆਂ ਗਈਆਂ ਇਹ ਉਸ ਪਾਰਟੀ ਦੇ ਨਾਲ ਚੱਲ ਕੇ ਤੇ ਇਹ ਔਰਤਾਂ ਖਲਾਫ ਬੋਲੇ ਤੇ ਇਹਨਾਂ ਜਦੋਂ ਰੌਲਾ ਪਾਉਂਦੀ ਸੀ ਤੇ ਜਿਹੜੀ ਫਿਰ ਸਾਡੀ ਆਓ ਚੰਡੀਗੜ੍ਹ 에어ਪੋਰਟ ਅੰਦੇ ਦੇਤੇ ਚੰਡੀਗੜ੍ਹ ਦੇਤੇ ਜਿਹੜੀ ਸਾਡੀ ਸ਼ੇਰਨੀ ਧੀ ਨੇ ਥੱਪੜ ਮਾਰਿਆ ਕੋਈ ਮਾਰਾ ਨਹੀਂ ਕੀਤਾ ਚੰਗਾ ਕੀਤਾ ਯਾਰ ਉਹਨੇ ਥੱਪੜ ਵਜੋਂ ਤਾਂ ਬਾਅਦ ਫਿਰ ਉਹਨੇ ਕਿਹਾ ਜੇ ਪੰਜਾਬ ਦੇ ਵਿੱਚ ਜਿਹੜਾ ਆਤਵਾਦ ਵਾਧ ਰਿਹਾ ਹੈ ਜਿਹੜਾ ਤੁਸੀਂ ਜਿਹੜਾ ਸਾਡਾ ਬੱਚਾ ਨੌਜਵਾਨ ਸ਼ਹੀਦ ਕੀਤਾ ਸ਼ੁਭ ਕਰਨ ਉਹ ਤੁਹਾਡਾ ਹੱਤਵੱਦ ਨਹੀਂ ਤੁਸੀਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਦਿੱਲੀ ਅਸੀਂ ਜਾ ਨਹੀਂ ਸਕਦੇ ਜੇ ਅਸੀਂ ਦਿੱਲੀ ਜਾਣੇ ਆ ਤੇ ਅੱਤਵਾਦੀ ਆ ਆਪਣੇ ਹੱਕਾਂ ਦੀ ਗੱਲ ਕਰਦੇ ਆ ਅੱਤਵਾਦੀ ਆ ਸ਼ੁਭ ਕਰਨੇ ਕੀ ਕੀਤਾ ਸੀ ਕਿਹੜੇ ਹਥਿਆਰ ਸੀ ਉਹਦੇ ਕੋਲੇ ਇਹ ਕਹਿੰਦੇ ਸੀ ਇਹ ਹਥਿਆਰ ਬੰਦ ਹੋ ਕੇ ਆ ਗਿਆ ਇਹਨਾਂ ਨੇ ਦਿੱਲੀ ਜਾ ਕੇ ਨੁਕਸਾਨ ਕਰ ਦੇਣਾ ਇਹਨਾਂ ਨੇ ਪਤਾ ਨਹੀਂ ਕੀ ਕਰ ਦੇਣਾ ਅੱਜ ਤੱਕ ਸਾਡੇ ਕਿਸਾਨਾਂ ਨੇ 5 ਮਹੀਨੇ ਚੱਲੇ ਨੇ ਮੋਰਚਾ ਚੱਲਦੇ ਨੂੰ ਕਿਸੇ ਇੱਕ ਨੂੰ ਫੁਰਦੀ ਮਾਰਿਆ 13 ਮਹੀਨੇ ਪਹਿਲਾਂ ਦਿੱਲੀ ਤੇ ਰਹੇ ਕਿਸੇ ਨੂੰ ਕੰਕਰ ਨਹੀਂ ਮਾਰੇ ਤੁਹਾਨੂੰ ਪਤਾ ਹੋਵੇਗਾ ਜਦੋਂ ਅਸੀਂ ਦਿੱਲੀ ਤੋਂ ਵਾਪਸ ਆਏ ਤੇ ਉਥੋਂ ਦੀਆਂ ਜਿਹੜੀਆਂ ਲੜਕੀਆਂ ਸੀ ਉਹ ਸਾਡੇ ਗਲਗਲ ਗਲ ਲੱਗ ਲੱਕੇ ਰੋਈਆਂ ਭਈ ਅੰਕਲ ਜੀ ਅਸੀਂ ਭੁੱਲ ਨਹੀਂ ਸਕਦੇ ਤੁਹਾਡੇ ਪਿਆਰ ਨੂੰ ਕਿਸ ਤਰ੍ਹਾਂ ਸਾਨੂੰ ਉਥੇ ਲੋਕਾਂ ਨੇ ਪਿਆਰ ਦਿੱਤਾ ਅਸੀਂ ਉਹ ਲੋਕ ਜਿਹੜੇ ਪਿਆਰ ਕਰਨ ਵਾਲੇ ਤੇ ਸਾਨੂੰ ਇਹ ਸਾਨੂੰ ਗੋਲੀਆਂ ਚਲਾਉਣ ਸਾਡੇ ਤੇ ਸਾਨੂੰ ਛੇਕ ਕਰਨ ਔਰ ਸਾਨੂੰ ਇਹ ਅਤਵਾਦੀ ਅਤੰਕਵਾਦੀ ਦੇਸ਼ਦ్రోਹੀ ਕਹਿਣ ਤੇ ਜੇ ਇਹ ਸਾਡੇ ਤੇ ਇਸ ਤਰ੍ਹਾਂ ਦੇ ਲਮਜਵਰਤਨਗੇ ਤੇ ਜਿਹੜੀਆਂ ਸਾਡੇ ਘਰਾਂ 'ਚ ਸਾਡੀਆਂ ਜਮੀਆਂ ਹੋਈਆਂ ਧੀਆਂ ਨੇ ਕੀ ਉਹਨਾਂ 'ਚ ਅਣਖ ਨਹੀਂ ਹੈਗੀ ਜੇ ਇਹ ਭਾਜਪੀ ਦੇ ਕਹਿ ਦਿੱਤੇ ਇਸ ਤਰ੍ਹਾਂ ਕਰ ਸਕਦੀ ਆ ਉਹਨਾਂ ਦੇ ਇਸ਼ਾਰਿਆਂ ਤੇ ਚੱਲਦੀ ਹੋਈ ਜੇ ਇਹ ਤਰ੍ਹਾਂ ਕਰ ਸਕਦੀ ਆ ਤੇ ਸਾਡੇ ਘਰਾਂ 'ਚ ਵੀ ਜਿਹੜੀਆਂ ਜਮੀਆਂ ਸਾਡੀਆਂ ਧੀਆਂ ਪੈਣਾ ਨੇ ਉਹਨਾਂ ਦੇ ਵਿੱਚ ਵੀ ਅਣਖ ਹੈਗੀ ਆ ਉਹ ਵੀ ਫਿਰ ਇਸ ਚੀਜ਼ ਦਾ ਬਦਲਾ ਜਿਹੜੀਆਂ ਉਹ ਲੈ ਸਕਦੇ ਆ ਕੋਈ ਕਹ ਰਿਹਾ ਮੈਨੂੰ ਵਧੀਆ ਹੋਇਆ ਜਿਹੜਾ ਚ ਵੇਡ ਮੱਜੀ ਆ ਤਾਂ ਬਹੁਤ ਸਾਰੇ ਅੱਗੇ ਔਰਤ ਦੇ ਚਪੇੜ ਨਹੀਂ ਸੀ ਮੱਜੂਰੀ ਆਈ ਜੀ ਤੇ ਚਾਹੇ ਉਹ ਮਾਰੇ ਲੱਭ ਜੂਰੇ ਨੇ ਕਿਵੇਂ ਨੇ ਔਰਤ ਦੇ ਚਪੇੜ ਕਿਸੇ ਮਰਦ ਨੇ ਨਹੀਂ ਮਾਰੀ ਔਰਤ ਦੇ ਚਪੇੜ ਔਰਤ ਨੇ ਮਾਰੀ ਆ ਤੇ ਜੇ ਔਰਤ ਨੇ ਜਿਹੜੀ ਔਰਤ ਇਹ ਔਰਤ ਕਿਉਂ ਬੋਲਦੀ ਰਹੀ ਹੈ ਨਾ ਜੇ ਇਹ ਔਰਤ ਇਸ ਤਰ੍ਹਾਂ ਬੋਲ ਸਕਦੀ ਆ ਇੰਨਾ ਮਾੜਾ ਬੋਲ ਸਕਦੀ ਆ ਕਿਸਾਨਾਂ ਦੇ ਪ੍ਰਤੀ ਸਾਡੀਆਂ ਔਰਤਾਂ ਦੇ ਪ੍ਰਤੀ ਸਾਡੀਆਂ ਧੀਆਂ ਪਾਣੇ ਦੇ ਪ੍ਰਤੀ ਇਹ ਬੋਲ ਸਕਦੀ ਆ ਜੇ ਇਹਨਾਂ ਦੀ ਪਾਰਟੀ ਸਾਡੇ ਨੌਜਵਾਨ ਬੱਚਿਆਂ ਨੂੰ ਗੋਲੀਆਂ ਮਾਰ ਕੇ ਛਣਿਛਾਣੀ ਕਰ ਸਕਦੀ ਆ ਗੋਲੀਆਂ ਚ ਪਾ ਕੇ ਉਹਨਾਂ ਨੂੰ ਭੰਨ ਉਹਨਾਂ ਦੀ ਹੱਡੀਆਂ ਉੱਪਰ ਭੰਨ ਦਿੰਦੇ ਆ ਤੇ ਫਿਰ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਜੇ ਉਹ ਤੇ ਥੱਪੜ ਮੱਟ ਗਿਆ ਤੇ ਕਿਹੜੀ ਆਖਰ ਆ ਗਈ ਆ ਕੋਈ ਚੱਕਰ ਨਹੀਂ